ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV। ਅੱਜ ਅਸੀਂ 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਤੋਂ ਗੱਲਬਾਤ ਕਰ ਰਹੇ ਹਾਂ। ਮਾਘੀ ਦਾ ਮੇਲੇ ਦਾ ਅੱਜ ਆਖਰੀ ਦਿਨ ਹੈ ਤੇ ਅੱਜ ਜਿਹੜੀ ਕਾਨਫਰੰਸ ਹੋਣੀ ਹੈ, ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਕਾਨਫਰੰਸ ਹੋਣੀ ਹੈ, ਕਿਉਂਕਿ ਇੱਕ ਨਵੀਂ ਪੰਥਕ ਪਾਰਟੀ ਦਾ ਜਿਹੜਾ ਐਲਾਨ ਕਰਨਗੇ। ਪੰਥ ਬਚਾਓ ਤੇ ਪੰਜਾਬ ਬਚਾਓ ਇਕੱਠ ਦੇ ਵਿੱਚ ਜਿਹੜੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਅਮ੍ਰਿਤਪਾਲ ਦੀ ਜਿਹੜੀ ਫੋਟੋ ਲੱਗੀ ਹੋਈ ਹੈ ਤੇ ਜਿਹੜੇ ਫਰੀਦਕੋਟ ਤੋਂ ਐਮਪੀ ਬਣੇ ਨੇ ਸਰਬਜੀਤ ਸਿੰਘ ਜੀ ਖਾਲਸਾ ਤੇ ਸੁਖਵਿੰਦਰ ਸਿੰਘ ਅਗਵਾਨ, ਹੋਰ ਵੀ ਕਈ ਜਿਹੜੇ ਪੰਥਕ ਲੀਡਰ ਇੱਥੇ ਪਹੁੰਚੇ ਨੇ ਤੇ ਭਾਈ ਅਮ੍ਰਿਤਪਾਲ ਦੇ ਜਿਹੜੇ ਬਾਪੂ ਜੀ ਤਰਸੇਮ ਸਿੰਘ ਜੀ ਪਹੁੰਚੇ ਨੇ, ਜਿਹੜੇ ਵੀ ਪੰਜਾਬ ਬਚਾਓ ਜਿਹੜੀ ਇਹ ਰੈਲੀ ਹੈ ਤੇ ਪੰਥ ਬਚਾਓ ਰੈਲੀ ਹੈ, ਕਿਉਂਕਿ ਜਿਹੜਾ ਨਾਮ ਰੱਖਿਆ ਇਹਨਾਂ ਨੇ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਜਿਹੜਾ ਨਾਮ ਰੱਖਿਆ ਹੈ, ਜਿਹੜਾ ਰਸਮੀ ਐਲਾਨ ਜਿਹੜਾ ਅੱਜ ਕਰਨਗੇ, ਇਹ ਮੁਕਤਸਰ ਦੀ ਧਰਤੀ ਤੋਂ ਜਿਹੜਾ ਕਰਨਗੇ। ਤੁਸੀਂ ਪਿੱਛੇ ਇਕੱਠ ਦੇਖ ਸਕਦੇ ਹੋ, ਤੁਸੀਂ ਇਕੱਠ ਦੇਖ ਸਕਦੇ ਹੋ। ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਰੈਲੀ ਦਾ ਕੀ ਮਕਸਦ ਹੈ, ਵੀ ਕੀ ਐਲਾਨ ਕੀਤਾ ਜਾਵੇਗਾ ਅੱਜ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਇਹ ਜਿਹੜੀ ਅੱਜ ਕਾਨਫਰੰਸ ਹੋ ਰਹੀ ਹੈ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ, ਤੇ ਇੱਕ ਪਾਰਟੀ ਦਾ ਐਲਾਨ ਵੀ ਕਰਨਾ, ਜਿਹੜੀ 2027 ਦੇ ਵਿੱਚ ਪਾਰਟੀ ਖੜੀ ਕਰਨੀ ਹੈ, ਇਲੈਕਸ਼ਨ ਲੜਨੀ ਹੈ, ਤੇ ਨਾਂ ਵੀ ਰੱਖਿਆ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਹੈ ਨਾ? ਕੀ ਲੱਗਦਾ ਅੱਜ ਇਸ ਪਾਰਟੀ ਨਾਲ ਕੀ ਫਾਇਦਾ ਹੋਊਗਾ ਪੰਜਾਬ ਨੂੰ?
ਇਸ ਪਾਰਟੀ ਵੱਡੀਆਂ ਉਮੀਦਾਂ ਪਾਸ਼ ਹੋਏ ਇਹ ਕਾਨਫਰੰਸ ਤੋਂ ਸਾਨੂੰ, ਜਿਹੜੀ ਆ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਜਿਹੜੀ ਆ, ਉਹ ਪੰਥਕ ਪਾਰਟੀ ਜਿਹੜੀ ਉਹ ਬਣ ਲਈ ਆ, ਉਹਦਾ ਅੱਜ ਐਲਾਨ ਹੋ ਜਾਣਾ ਵਾ ਤੇ ਬਹੁਤ ਖੁਸ਼ੀ ਦੀ ਗੱਲ ਹੈ, ਜਿਹੜੀ ਕੌਮ ਦੀ ਗੱਲ ਕਰਨ ਵਾਸਤੇ ਜਿਹੜਾ ਕਿ ਕੋਈ ਨਾ ਕੋਈ ਪਾਰਟੀ ਜ਼ਰੂਰੀ ਸੀ। ਇਸ ਕਰਕੇ ਜਿਹੜੀ ਆ ਭਾਜੀ ਨੂੰ
ਬੋਲੋਗੇ ਜੀ ਕੁਛ ਇਹਦੇ ਬਾਰੇ, ਦੱਸੋਗੇ ਕਾਨਫਰੰਸ ਬਾਰੇ? ਜੋ ਇਕੱਠ ਕਰਿਆ, ਅੱਜ ਕਾਨਫਰੰਸ ਹੋ ਰਹੀ ਹੈ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ, ਅੱਜ ਪਾਰਟੀ ਦਾ ਐਲਾਨ ਕਰਨਾ ਹੈ, ਕੀ ਨਾਮ ਰੱਖਿਆ ਗਿਆ ਪਾਰਟੀ ਦਾ?
ਇਹ ਪਾਰਟੀ ਦਾ ਹਲੇ ਅਨਾਉਂਸ ਹੋਣੀ ਹੈ ਜੀ ਹਲੇ।
ਵੈਸੇ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਰੱਖਿਆ ਨਾਮ।
ਤਿੰਨ ਨਾਂ ਰਿਕਮੈਂਡ ਆ, ਉਹ ਦੇਖੋ ਕਿਹੜੇ ਦੇ ਮੰਨ ਕੇ ਚੱਲੋ ਆਪਣਾ ਰਿਕਮੈਂਡ ਹੁੰਦੇ ਆ ਕਿਹੜੇ ਨਾਂ। ਤਿੰਨਾਂ ਨਾਂ ਚੋਂ ਇੱਕ ਨਾਂ ਰਿਕਮੈਂਡ ਹੋਣਾ ਨਾ, ਦੇਖੋ ਕਿਹੜਾ ਹੋ ਰਿਹਾ।
ਤੇ ਬਾਈ ਜੀ, ਕੀ ਕਹੋਗੇ?
ਭਾਵਨਾਵਾਂ ਨੂੰ ਦੇਖ ਕੇ ਰਿਕਮੈਂਡ ਕਰਨਗੇ, ਜਿਹੜਾ ਵੀ ਨਾਂ ਆਊਗਾ, ਲੋਕ ਪੱਖੀ ਨਾਂ ਹੀ ਹੋਊਗਾ ਕੋਈ ਵੀ।
ਤੇ ਇੱਕ ਪਾਸੇ ਤਾਂ ਭਗਵੰਤ ਮਾਨ ਦੀ ਉਹਦੀ ਆਪਣੀ ਸੁਖਬੀਰ ਬਾਦਲ ਦੀ ਰੈਲੀ ਹੈ, ਉਹ ਵੀ ਪੰਥਕ ਪਾਰਟੀ ਹੈ ਕਹਿੰਦੇ, ਤੇ ਇਹ ਕਹਿੰਦੇ ਨੇ ਅਸੀਂ ਪੰਥ ਬਚਾਉਣਾ ਹੈ, ਵੀ ਅਸੀਂ ਇਹ ਪੰਥਕ ਪਾਰਟੀ ਬਣਾ ਰਹੇ ਹਾਂ। ਹੁਣ ਕਿਹਨੂੰ ਸਹੀ ਮੰਨੀਏ?
ਨਹੀਂ ਨਹੀਂ, ਉਹ ਤਾਂ ਸਾਫ਼ ਹੀ ਹੈ ਜੀ, ਲੋਕਾਂ ਨੂੰ ਪਤਾ ਹੀ ਹੈ ਉਹਦਾ, ਉਹ ਤਾਂ ਸਾਰਾ ਲੋਕਾਂ ਦੇ ਸਾਫ਼ ਹੀ ਮੂਹਰੇ ਸਾਹਮਣੇ ਹੀ ਆ ਗਿਆ। ਦੇਖੋ, ਜਿਹੜੇ ਹੁਣ ਅਕਾਲ ਤਖਤ ਸਾਹਿਬ ਤੋਂ ਹੀ ਭਗੌੜੇ ਹੋ ਗਏ, ਤਾਂ ਹੁਣ ਆਪਾਂ ਨੂੰ ਲੋਕਾਂ ਦੇ ਸਾਹਮਣੇ ਸੀਸਾ ਸਾਹਮਣੇ ਆ ਗਿਆ ਇਹ ਤਾਂ ਹੁਣ ਜੀ। ਇਹਦਾ ਹੁਣ ਗੱਲ ਕੋਈ ਲੁਕੀ ਛਿਪੀ ਗੱਲ ਹੀ ਨਹੀਂ। ਜਿਹੜੀ ਇਹ ਪਾਰਟੀ ਬਣੂਗੀ, ਇਹਦਾ ਲੋਕ ਹਿੱਤਾਂ ਦੇ ਲੋਕਾਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਉਹਦੇ ਵਿਰੁੱਧ ਇੱਕ ਆਵਾਜ਼ ਕਰਨ ਵਾਸਤੇ ਇੱਕ ਮੰਨ ਕੇ ਚੱਲੋ ਸਟੈਂਡ ਹੈ, ਠੀਕ ਹੈ ਕਿ ਨਹੀਂ ਜੀ?
ਜਿਹੜਾ ਆਪਣਾ ਲੋਕਾਂ ਨਾਲ ਧੱਕਾ ਹੋ ਰਿਹਾ ਜਾਂ ਲੋਕਾਂ ਦੇ ਜਿਹੜੇ ਹੱਕ ਹੈ, ਹੱਕ ਦਬਲੇ ਕੁਚਲੇ ਜਾ ਰਹੇ ਹੈ, ਉਹਨਾਂ ਨੂੰ ਬਸ ਸਟੈਂਡ ਕਰਨ ਵਾਸਤੇ ਇੱਕ ਪਾਰਟੀ ਦੀ ਇੱਕ ਧਿਰ ਬਣ ਰਹੀ ਹੈ। ਕੋਈ ਸਿਆਸੀ ਲਾਹਾ ਖੱਟਣਾ ਜਾਂ ਕੋਈ ਸਿਆਸੀ ਤੌਰ ਤੇ ਨਹੀਂ ਇਹ, ਇਹਨਾਂ ਦੇ ਕੋਈ ਮਨਸੂਬੇ ਨਹੀਂ ਲਈ ਵੀ ਸਿਆਸੀ ਤੌਰ ਤੇ ਆਪਾਂ ਵਿਚਰਨਾ ਜਾਂ ਸਿਆਸੀ ਬਣ ਕੇ ਵਿਚਰਨਾ ਨਹੀਂ ਇਹਨਾਂ ਦਾ ਮਨਸੂਬਾ। ਇਹਨਾਂ ਦਾ ਤਾਂ ਇੱਕ ਇਹ ਮਨਸੂਬਾ ਹੈ ਲਈ ਵੀ ਇਸ ਜਿਹੜਾ ਅੰਧੇਰ ਨਗਰੀ ਹੈ, ਇਹਦੇ ਵਿੱਚ ਕੋਈ ਸੱਚ ਦੀ ਆਵਾਜ਼ ਕਰਨ ਵਾਸਤੇ ਵੀ, ਕੋਈ ਬੁਲੰਦ ਕਰਨ ਵਾਸਤੇ ਕੋਈ ਪਾਰਟੀ ਕੋਈ ਸਟੈਂਡ ਕਰਦੀ ਹੈ ਜਾਂ ਉਹ ਲੋਕ ਹੈਗੇ ਆ ਆਪਣੇ ਸਟੈਂਡ ਕਰਨ ਵਾਲੇ, ਉਹ ਹੀ ਹੋਣਗੇ ਸੱਚੇ ਸੁੱਚੇ ਲੋਕ। ਬਾਕੀ ਜਿਹੜੀ ਇਹ ਇੱਕ ਗਲਤਫਹਿਮੀ ਵੀ ਅਪਣਾਈ ਜਾ ਰਹੀ ਆ ਆਮ ਜਿਹੜੇ ਆਪਣੀ ਜਨਰੇਸ਼ਨ ਹੈ, ਨਵੀਂ ਯੂਥ ਹੈ, ਉਹਦੇ 'ਚ ਲਈ ਵੀ ਜਿਵੇਂ ਲਈ ਵੀ ਇਹ ਪਿੱਛੇ ਹਟ ਗਏ ਜਾਂ ਇਹ ਹੋ ਗਏ ਜਾਂ ਇਹ ਮੁੱਦਿਆਂ ਤੋਂ ਭਟਕ ਗਏ। ਦੇਖੋ ਜਿਹੜੇ ਮਾਹੌਲ ਹੈ, ਮਾਹੌਲ ਦੇ ਹਿਸਾਬ ਨਾਲ ਕਈ ਵਾਰੀ ਸਟੈਂਡ ਨਾ ਪਿੱਛੇ ਜਾਂ ਅੱਗੇ ਲੈਣਾ ਪੈ ਜਾਂਦਾ। ਜਦੋਂ ਸੰਤਾਂ ਦੇ ਆਪਣਾ ਅਟੈਕ ਹੋਇਆ 84 'ਚ, ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹ ਸਿੱਧੇ ਤੌਰ ਤੇ ਤਾਂ ਆਪਾਂ ਲੜ ਨਹੀਂ ਸਕਦੇ ਸਿੰਘ ਕਈ, ਤੇ ਜਿਹੜੇ ਬਾਬਾ ਠਾਕਰ ਸਿੰਘ ਸੀ ਉਹਨਾਂ ਨੇ ਵੀ ਇੱਕ ਸਟੈਪ ਪਿੱਛੇ ਕਰਕੇ ਤੇ ਉਹਨਾਂ ਨੇ ਉਹਦਾ ਬਹੁਤ ਰਿਜ਼ਲਟ ਨਿਕਲਿਆ, ਨੌਜਵਾਨਾਂ ਦੇ ਵਿੱਚ ਅਵੇਅਰਨੈਸ ਆਈ, ਸੰਤਾਂ ਦਾ ਜਿਹੜਾ ਮੰਨ ਕੇ ਚੱਲੋ ਚਿਹਰਾ ਸੀਗਾ ਸਹੀ ਸੰਤਾਂ ਦਾ, ਉਹ ਲੋਕਾਂ 'ਚ ਫਿਰ ਮੂਹਰੇ ਲਿਆਂਦਾ, ਉਹਦੇ ਵਾਸਤੇ ਟਾਈਮ ਲੱਗਿਆ 20 ਸਾਲ ਦਾ। ਤੇ ਨਹੀਂ ਤਾਂ ਦੇਖੋ ਜੀ, ਉਦੋਂ ਮੰਨ ਕੇ ਚੱਲੋ ਸਰਕਾਰਾਂ ਨੇ ਤਾਂ ਇੱਕ ਤਰ੍ਹਾਂ ਨਾਲ ਸੰਤਾਂ ਦਾ ਚਿਹਰਾ ਹੀ ਮੰਨ ਕੇ ਚੱਲੋ ਇੱਕ ਵਿਰੋਧੀ, ਪੰਜਾਬ ਵਿਰੋਧੀ ਬਣਾਤਾ ਸੀ। ਲਈ ਵੀ ਦੇਖੋ, ਲਈ ਵੀ ਇਹ ਅਕਾਲ ਤਖਤ ਸਾਹਿਬ ਤੇ ਜਾ ਕੇ ਬਹਿ ਗਏ, ਲਈ ਵੀ ਇਹ ਜੇ ਪਾਸੇ ਹਟ ਜਾਂਦੇ, ਅਟੈਕ ਨਾ ਹੁੰਦਾ, ਲੋਕਾਂ ਦਾ ਨੁਕਸਾਨ ਨਾ ਹੁੰਦਾ, ਜੇ ਨਾ ਹੁੰਦਾ, ਉਹ ਨਾ ਹੁੰਦਾ। ਜਿਵੇਂ ਨੈਰੇਟਿਵ ਸਾਜਿਆ, ਸਰਕਾਰਾਂ ਸਾਜਦੀਆਂ, ਨੈਰੇਟਿਵ ਸਾਜਤਾ ਸੀ, ਉਹ ਤਾਂ ਇੱਕ ਹਿਸਾਬ ਨਾਲ ਕਾਮਯਾਬ ਹੀ ਹੋ ਗਏ ਸੀ। ਜੇ ਮੰਨ ਕੇ ਚੱਲੋ ਜਿਹੜੇ ਬੁੱਧੀਜੀਵੀ ਸਿੰਘ ਸੀ ਆਪਣੇ ਬਾਬਾ ਠਾਕਰ ਸਿੰਘ ਵਰਗੇ, ਉਹ ਬੰਦੇ ਉਦੋਂ ਨਾ ਇੱਕ ਸਟੈਪ ਪਿੱਛੇ ਲੈ ਕੇ ਤੇ ਨਾ ਪ੍ਰਚਾਰ ਕਰਦੇ, ਗੁਪਤ ਰੂਪ ਤੇ ਪ੍ਰਚਾਰ ਕਰਿਆ, ਉਹ 20 ਸਾਲਾਂ ਬਾਅਦ ਉਹ ਰਿਜ਼ਲਟ ਮਿਲ ਗਿਆ ਲੋਕਾਂ ਨੂੰ, ਸਾਫ਼ ਹੋ ਗਿਆ ਵੀ ਸੰਤ ਸਹੀ ਸੀ ਆਪਦੀ ਜਗ੍ਹਾ ਤੇ। ਦੇਖੋ ਇਹ ਉਹੀ ਨੈਟ ਫੇਰ ਉਹੀ ਚੀਜ਼ ਅਤੇ ਜਿਹੜਾ ਇਤਿਹਾਸ ਹੈ ਇਹ ਦੁਬਾਰੇ ਦੁਹਰਾ ਰਿਹਾ ਹੈ ਆਪਣੇ, ਦੁਬਾਰੇ ਫੇਰ ਇਹ ਇਤਿਹਾਸ ਹੀ ਦੁਹਰਾ ਰਿਹਾ ਆਪਣੇ ਆਪ ਨੂੰ। ਦੇਖੋ ਨਹੀਂ ਤਾਂ ਇਹ ਫਿਰ
ਇੱਕ ਪੰਥਕ ਪਾਰਟੀ ਉਹਨਾਂ ਦੀ ਵੀ ਹੈਗੀ ਸੀਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹ ਤਾਂ ਪਾਰਟੀ ਖੜੀ ਨਹੀਂ ਹੋ ਸਕੀ। ਕੀ ਲੱਗਦਾ ਵੀ ਇਹ ਪਾਰਟੀ ਕਿਵੇਂ, ਤੁਹਾਨੂੰ ਕੀ ਉਮੀਦ ਆ ਵੀ ਖੜੀ ਹੋਵੇ?
ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ। ਜਦੋਂ ਆਪਣੇ ਚਿਹਰੇ ਕਈ ਵਾਰੀ ਕੋਈ ਇਹ ਨਹੀਂ ਹੁੰਦਾ, ਜਦੋਂ ਚਿਹਰੇ ਆ ਜਾਂਦੇ ਇਹਦੇ ਵਿੱਚ, ਸਿਆਸੀ ਲੀਡਰ ਆ ਜਾਂਦੇ ਆ, ਸਿਆਸੀ ਲੋਕ ਆ ਜਾਂਦੇ ਆ, ਉਹ ਜਿਹੜੇ ਉਹਨਾਂ ਦੇ ਮੰਨ ਕੇ ਚੱਲੋ ਆਪਣੇ ਕਿਰਦਾਰ ਹੁੰਦੇ ਹੈਗੇ ਪਾਰਟੀ ਦੇ ਜਾਂ ਅਸੂਲ ਹੁੰਦੇ ਆ, ਉਹਨਾਂ ਤੋਂ ਜਦੋਂ ਥਿੜਕ ਜਾਂਦੇ ਆ ਤਾਂ ਫਿਰ ਉਹ ਪਾਰਟੀਆਂ ਹੋਰ ਰੂਪ ਲੈ ਲੈਂਦੀਆਂ, ਜਿਹੜੇ ਲੋਕ ਆ ਹੋਰ ਚੰਗੇ ਲੋਕਾਂ ਨਾਲ ਜੁੜਨ ਲੱਗ ਜਾਂਦੇ ਆ। ਇਹ ਕੋਈ ਬੜਾ ਵੱਡਾ ਵਿਸ਼ਾ ਨਹੀਂ ਵੀ ਪਾਰਟੀ ਉਹ ਸੀਗੀ ਜਾਂ ਇਹ ਪਾਰਟੀ ਨੂੰ ਕਿਉਂ ਬਣਨਾ ਪੈ ਗਿਆ ਜਾਂ ਕਿਉਂ ਬਣਾ ਰਹੇ ਆ। ਇਹ ਤਾਂ ਲੋੜ ਹੈ, ਸਮੇਂ ਦੀ ਲੋੜ, ਸਮੇਂ ਦੀ ਲੋੜ ਹੈ, ਯੂਥ ਨੂੰ, ਲੋਕਾਂ ਨੂੰ, ਸਾਰਿਆਂ ਨੂੰ ਪਤਾ ਹੀ ਹੈ।
ਤੇ ਉਹਦੇ ਵਾਸਤੇ, ਉਹਦੇ ਬਾਰੇ ਕੀ ਕਹੋਗੇ ਵੀ ਜਿਹੜੀ NSA ਲੱਗੀ ਹੈ ਭਾਈ ਅਮ੍ਰਿਤਪਾਲ ਉੱਤੇ ਤੇ ਹੁਣ UAP ਲਾਤੀ ਹੈ ਨਾ?
ਹਾਂਜੀ।
ਵੀ ਹੁਣ ਕਦੇ ਨਹੀਂ ਬਾਹਰ ਨਿਕਲ ਸਕਦਾ, ਕਾਲੇ ਪਾਣੀ ਦੀ ਜਿਹੜੀ ਕਹਿੰਦੇ ਨੇ ਸਜ਼ਾ।
UAP ਜਿਵੇਂ ਹੁਣ ਉਹ ਤਾਂ ਇੱਕ ਨਾ ਆਧਾਰ, UAP ਵੀ ਇੱਕ ਧਾਰਾ ਤਾਂ ਪਹਿਲਾਂ ਹੀ ਬਹੁਤ ਲੱਗੀਆਂ, 302 ਲੱਗੀ ਆ, ਹੋਰ ਵੀ 307 ਲੱਗੀ ਆ।
ਧਾਰਾ ਤਾਂ ਬਹੁਤ ਪਹਿਲਾਂ ਵੀ ਲੱਗੀਆਂ ਹੋਈਆਂ।
ਨਹੀਂ, ਕਿਉਂ ਧਾਰਾ, ਇੰਨੀਆਂ ਧਾਰਾ ਕਿਉਂ ਲਗਾ ਰਹੇ ਨੇ?
ਨਹੀਂ, ਨਹੀਂ।
ਡਰ ਕੀ ਆ ਭਾਈ ਅਮ੍ਰਿਤਪਾਲ ਤੋਂ ਜਦੋਂ 2 ਸਾਲ ਜੇਲ੍ਹ?
ਅਵੇਅਰਨੈਸ ਦਾ ਹੈ, ਜਦੋਂ ਆਪਾਂ ਨੌਜਵਾਨਾਂ ਨੂੰ, ਲੋਕਾਂ ਨੂੰ ਅਵੇਅਰਨੈਸ, ਜਦੋਂ ਕੋਈ ਬੰਦਾ ਸੱਚ ਦੇ ਰਾਹ ਤੇ ਚੱਲਦਾ, ਅਵੇਅਰਨੈਸ ਦਿੰਦੇ ਆ, ਤਾਂ ਸਰਕਾਰਾਂ ਨੂੰ ਡਰ ਹੁੰਦਾ ਹਮੇਸ਼ਾ ਹੀ ਰਿਹਾ ਵੀ ਜੇ ਲੋਕ ਸੱਚ ਦੀ ਆਵਾਜ਼, ਕੋਈ ਆਪਣਾ ਬੰਦਾ ਆਉਂਦਾ ਹੈ, ਉਹ ਅਵੇਅਰਨੈਸ ਕਰਦਾ ਲੋਕਾਂ ਨੂੰ, ਯੂਥ ਨੂੰ ਕਰਦਾ, ਉਹ ਕਹਿੰਦਾ ਲੈ ਵੀ ਇਹ ਯਾਰ ਜਿਹੜੇ ਨਸ਼ੇ ਹੈ ਜਾਂ ਕੋਈ ਵੀ ਹੈ, ਇਹ ਵੀ ਰਾਤੋਂ ਰਾਤ ਨਹੀਂ ਆਏ, ਇਹ ਇੱਕ ਸਿੱਖ ਨਸਲ ਕੁਸ਼ੀ ਦਾ ਪਲਾਨ ਆ, ਉਹ ਪਲਾਨ ਹੈ ਤਾਂ ਆ ਰਹੇ ਆ, ਇਹ ਸਟੈਪ ਬਾਈ ਸਟੈਪ ਆ ਰਹੇ ਆ। ਦੇਖੋ, 84 ਦੇ ਵਿੱਚ ਵੀ ਦੋ ਨਾਅਰੇ ਦਿੱਤੇ ਇਹਨਾਂ ਨੇ, ਇੱਕ ਤਾਂ ਹਮ ਦੋ ਹਮਾਰੇ ਦੋ ਦਾ ਨਾਅਰਾ ਦਿੱਤਾ ਤੇ ਉਹਦੇ 'ਚ ਵੀ ਬਹੁਤ ਕਾਮਯਾਬ ਹੋ ਗਏ। ਇਹ ਉਦੋਂ ਇਹ ਸੀਗਾ, ਜਿਹੜੇ ਟੀਚਰ ਸੀਗੇ ਉਹ ਕਾਮਰੇਡ ਸੋਚ ਦੇ ਥੋੜ੍ਹੇ ਜਿਹੇ ਸੀਗੇ, ਮੰਨ ਕੇ ਚੱਲ ਧਾਰਮਿਕ ਪੱਖ ਨਹੀਂ ਸੀ ਉਹਨਾਂ ਦਾ, ਅਧਿਆਤਮਿਕ ਪੱਖ ਤੋਂ ਉਹ ਕਮਜ਼ੋਰ ਸੀ ਤੇ ਮੰਨ ਕੇ ਚਲੋ ਕਾਮਰੇਡੀ ਪੱਖ ਉਹਨਾਂ ਦਾ ਵੱਧ ਸੀ, ਜਿਹੜੇ ਉਦੋਂ ਦੇ ਟੀਚਰ ਸੀ ਪਿਛਲੇ ਲਾ ਲਓ। ਹੁਣ ਤਾਂ ਉਹਨਾਂ ਦਾ ਕੀ ਹੋਇਆ, ਉਹ ਜਿਹੜਾ ਨਾਅਰਾ ਸੀ ਉਹ ਲੋਕਾਂ ਨੇ ਇਹੋ ਜਿਹਾ ਅਪਣਾਇਆ ਤੇ ਵੀ ਹਮ ਦੋ ਹਮਾਰੇ ਦੋ ਤੋਂ ਹਮ ਹਾਂ ਇੱਕ ਹੀ ਰਹਿ ਗਿਆ, ਦੋ ਵੀ ਨਹੀਂ ਰਹੇ। ਉਹਦਾ ਨੇ ਕੀ ਆ, ਦੇਖੋ ਹੁਣ ਤੁਸੀਂ ਜੇ ਇੱਥੇ ਮੰਨ ਕੇ ਚੱਲ ਮਾਹੌਲ ਸਰਕਾਰਾਂ ਨੇ ਇਹੋ ਜਿਹੇ ਕ੍ਰੀਏਟ ਕਰਤੇ ਪੰਜਾਬ ਦੇ। ਦੇਖੋ, ਪਹਿਲੀ ਗੱਲ ਤਾਂ ਬੱਚੇ ਇੱਕ ਇੱਕ ਆ ਜਾਂ ਦੋ ਦੋ ਆ, ਉਹ ਫੇਰ ਉਹ ਇੱਥੇ ਮਾਹੌਲ ਹੀ ਸੇਫ ਹੀ ਨਹੀਂ, ਫਿਊਚਰ ਹੀ ਨਹੀਂ ਮਾਂ ਪਿਓ ਨੂੰ ਦੀਂਹਦਾ। ਉਹ ਕੀ ਕਰਦੇ ਆ, 50 ਲੱਖ 70 ਲੱਖ ਲਾ ਕੇ ਤੇ ਜਵਾਕਾਂ ਨੂੰ ਬਾਹਰ ਤੋਰਨ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਉੱਥੇ ਵੀ ਖੁਆਰੀ ਆਪਾਂ ਨੂੰ ਪਤਾ ਹੀ ਹੈ, 50-50 ਲੱਖ ਲਾ ਕੇ ਬੱਚੇ ਉੱਥੇ ਕੰਮ ਨਹੀਂ ਮਿਲਦਾ। ਆਪਣੀਆਂ ਕੁੜੀਆਂ ਹੈ, ਨੌਜਵਾਨ ਗੁੱਡੀਆਂ ਨੂੰ ਆਪਾਂ ਸਟੱਡੀ ਬੇਸ ਤੇ ਭੇਜਦੇ ਆ ਤੇ ਉੱਥੇ ਜਾ ਕੇ ਆਪਣੇ ਹੁਣ ਸਾਹਮਣੇ ਸੀਸਾ ਹੀ ਆ ਲੈ ਵੀ ਕੀ ਹੋ ਰਿਹਾ ਹੈ ਬੱਚਿਆਂ ਨਾਲ ਉੱਥੇ, ਆਪਾਂ ਨੂੰ ਪਤਾ ਹੀ ਆ। ਕਹਿਣ ਦਾ ਮਤਲਬ ਇਹ ਇੱਕ ਸਮੇਂ ਦੀ ਲੋੜ ਆ, ਇਹ ਕੋਈ ਸਿਆਸੀ ਲਾਹਾ ਲੈਣ ਵਾਸਤੇ ਪਾਰਟੀ ਨਹੀਂ ਹੋਂਦ ਚ ਆ ਰਹੀ, ਇੱਕ ਸਮੇਂ ਦੀ ਲੋੜ ਹੈ, ਸਮੇਂ ਦੀ ਲੋੜ ਨੂੰ ਹੁੰਦੀ ਆ ਰਹੀ ਹੈ। ਹਾਂਜੀ।
ਤੇ ਹੋਰ ਮਤਲਬ ਜਿਹੜੇ ਪੰਥਕ ਪਾਰਟੀਆਂ ਅਲੱਗ-ਅਲੱਗ ਹੋਈਆਂ ਭਾਈ, ਜੇ ਹੁਣ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕਾਨਫਰੰਸ ਅੱਡ ਹੋ ਰਹੀ ਹੈ ਹਨਾ, ਬਾਦਲ ਚਲੋ ਤਾਂ ਲੱਗੇ ਆ, ਸੋਚ ਮਤਲਬ ਭਾਈ ਅਮ੍ਰਿਤਪਾਲ ਵਾਲੀ ਉਹਨਾਂ ਦੀ ਵੀ, ਸਿਮਰਨਜੀਤ ਸਿੰਘ ਮਾਨ ਦੀ ਵੀ, ਵੀ ਇੱਕ ਝੰਡੇ ਥੱਲੇ ਇਕੱਠੀਆਂ ਹੋਣਗੀਆਂ ਇਹ?
ਨਹੀਂ, ਨਹੀਂ।
ਦੋਨੇ ਪੰਥਕ ਧਿਰਾਂ?
ਦੇਖੋ, ਹੋਣਾ ਚਾਹੀਦਾ, ਜਿਹੜੇ ਪੰਥਕ ਧਿਰਾਂ ਹੈ, ਉਹਨਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ, ਪਰ ਹੁੰਦੇ ਨਹੀਂ, ਇਹਦੇ 'ਚ ਵੀ ਕਾਰਨ ਹੁੰਦੇ ਆ। ਦੇਖੋ, ਇਹ ਜਿਹੜੀ ਮੰਨ ਕੇ ਚੱਲੋ ਇਹ ਬੱਸ ਆ ਨਾ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਚਲਾਈ ਵੀ, ਇਹਦਾ ਮੰਨ ਲਓ ਪਹਿਲਾਂ ਦੀਪ ਸਿੱਧੂ ਡਰਾਈਵਰ ਸੀ, ਉਸ ਤੋਂ ਬਾਅਦ ਹੁਣ ਵਕਤੀ ਤੌਰ ਤੇ ਅੰਮ੍ਰਿਤਪਾਲ ਡਰਾਈਵਰ ਨਹੀਂ ਇਹਦੇ, ਪਰ ਇਹਨੇ ਜਾਣਾ ਉਸੇ ਰਸਤੇ ਤੇ ਹੀ ਆ ਮੁੜ ਕੁੜ ਕੇ। ਠੀਕ ਹੈ, ਹੁਣ ਇਹ ਮੰਨ ਕੇ ਚੱਲੋ ਇਹ ਪੰਜ ਮੈਂਬਰੀ ਕਮੇਟੀ ਕਹਿੰਦੇ ਆ ਬਣਾਉਣ ਨੂੰ, ਜਾਂ ਬਾਪੂ ਜੀ ਨੂੰ ਪ੍ਰਧਾਨ ਬਣਾਉਂਦੇ ਆ ਜਾਂ ਕੋਈ ਹੋਰ, ਵਕਤੀ ਤੌਰ ਤੇ ਕੋਈ ਹੋ ਸਕਦਾ ਇਹਦਾ ਮੰਨ ਕੇ ਚੱਲੋ ਕੰਡਕਟਰ ਜਾਂ ਡਰਾਈਵਰ, ਪਰ ਇਹਨੇ ਜਾਣਾ ਉਸੇ ਰੂਟ ਤੇ ਹੀ ਆ। ਇਹ ਹੁਣ ਸੰਗਤ ਤੈਅ ਕਰੇ ਲੈ ਵੀ ਬੱਸ ਤੇ, ਬਾਦਲਾਂ ਵਾਲੀ ਬੱਸ ਤੇ ਚੜ੍ਹਨਾ ਕਿ ਇੱਧਰ ਆਪਣੇ ਜਿਹੜੇ ਨਵੇਂ ਆ ਝਾੜੂ ਵਾਲਿਆਂ ਦੀ ਤੇ ਚੜ੍ਹਨਾ ਕਿ ਪੰਥ ਵਾਲੀ ਤੇ ਚੜ੍ਹਨਾ। ਇਹ ਯੂਥ ਨੂੰ ਕਲੀਅਰ ਕਰ ਦਿੰਦੇ ਆ, ਇਹ ਜਿੰਨੇ ਮਰਜ਼ੀ ਸ਼ਾਰਟਕਟ ਰਸਤੇ ਜਾਂ ਮੋੜ ਘੋੜ ਖਾਵੇ, ਇਹਨੇ ਜਾਣਾ ਉਸੇ ਰਸਤੇ ਤੇ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਸਵਾਲ ਮੇਰਾ ਹੋਰ ਹੈ ਜੀ, ਵੀ ਹੁਣ 2027 ਦੇ ਵਿੱਚ ਖਾਲਸਾ ਰਾਜ ਆਵੇਗਾ?
ਦੇਖੋ, ਖਾਲਸਾ ਰਾਜ ਦਾ, ਜਿਹੜੀ ਖਾਲਸਾ ਰਾਜ ਦਾ ਨਾ ਇੱਕ ਹਊਆ ਕੀ ਹੋਇਆ, ਇਹਦੇ 'ਚ ਜਿਹੜੇ ਮੰਨ ਕੇ ਚੱਲੋ ਆਪਣੇ ਸਿੱਖ ਨੌਜਵਾਨ ਆ ਜਾਂ ਸਿੱਖ ਨਾਲ ਰਿਲੇਟਡ ਜਿਹੜੇ ਆਪਣੇ ਹੈਗੇ ਆ, ਉਹ ਤਾਂ ਇਹਨੂੰ ਸਮਝਦੇ ਆ ਖਾਲਸਾ ਰਾਜ ਨੂੰ। ਇਹਦਾ ਨੈਗੇਟਿਵ ਭਾਰਤ ਦੇ ਵਿੱਚ ਤਾਂ ਇਹ ਜਿਹਾ ਸਿਰਜਤਾ ਵੀ ਜਦੋਂ ਕੋਈ ਖਾਲਸਾ ਰਾਜ ਦੀ ਗੱਲ ਕਰਦਾ ਤਾਂ ਜਿਹੜੇ ਮੰਨ ਕੇ ਚੱਲੋ ਜਾਂ ਆਪਣੇ ਮੰਨ ਲਓ ਹਿੰਦੂ ਭਰਾ ਜਾਂ ਮੰਨ ਕੇ ਚੱਲੋ ਆਪਣੇ ਜਿਹੜੇ ਬਹੁ ਗਿਣਤੀਆਂ ਹੋਰ ਆਪਣੇ ਇੰਡੀਆ 'ਚ ਰਹਿੰਦੀਆਂ, ਉਹਨਾਂ ਨੂੰ ਇਹ ਲੱਗਦਾ ਇਹ ਤਾਂ ਕੋਈ ਗੁਨਾਹ ਕਰ ਰਹੇ ਆ ਕੋਈ। ਖਾਲਸਾ ਰਾਜ ਦਾ ਆਪਣੇ ਕੋਲੇ ਪੀਰੀਅਡ ਪਿਆ ਮਹਾਰਾਜਾ ਰਣਜੀਤ ਸਿੰਘ ਦਾ। ਦੇਖੋ, ਸਕਾਲਰਸ਼ਿਪ ਇਕੱਠੇ ਹੋ ਕੇ, ਘੱਟ ਤੋਂ ਘੱਟ 500 ਸਕਾਲਰਸ਼ਿਪ ਇਕੱਠਾ ਹੋ ਕੇ ਇਹ ਕਹਿੰਦਾ ਵੀ ਜਿਹੜਾ ਪੀਰੀਅਡ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਇਹ ਬਹੁਤ ਵਧੀਆ ਰਾਜ ਸੀਗਾ। ਅਸੀਂ ਤਾਂ ਉਹ ਰਾਜ ਚਾਹੁੰਦੇ ਆ ਬੇਗਮਪੁਰਾ। ਬੇਗਮਪੁਰਾ ਚਾਹੁੰਦੀ ਆ ਸਿੱਖ ਸੰਗਤ, ਜਿੱਥੇ ਕਿਸੇ ਨੂੰ ਗਮ ਨਾ ਹੋਵੇ, ਆਪਣੀ ਧੀ ਭੈਣ ਸੜਕ ਤੇ ਜਾਵੇ, ਕੋਈ ਉੱਥੇ ਕੋਈ ਕੌਮਾਂ ਦਾ ਮਸਲਾ। ਦੇਖੋ ਹੁਣ ਨਸ਼ੇ ਹੈ, ਨਸ਼ੇ ਕੋਈ ਇੱਕ ਕੌਮ ਦਾ ਮਸਲਾ? ਅਸੀਂ ਤਾਂ ਇਹ ਕਹਿਣੇ ਆ ਵੀ ਜਿਹੜੇ ਆਪਣੇ
ਭਗਵੰਤ ਮਾਨ ਤਾਂ ਕਹਿੰਦਾ ਵੀ 2-3 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ।
ਨਹੀਂ, ਉਹ ਤਾਂ ਕਹੀ ਜਾਂਦਾ ਰਹੀ, ਕਹੀ ਜਾ ਰਹੇ। ਹੁਣ ਦੇਖ ਲਓ ਤੁਸੀਂ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਤਾਂ ਕਿੰਨੇ ਚਿਰ ਦੀਆਂ ਕਹਿ ਰਹੀਆਂ। ਉਹ ਤਾਂ ਕਹਿੰਦੇ ਬਰਗਾੜੀ ਦਾ ਤੁਹਾਨੂੰ ਉਹ ਹੱਲ ਕੱਢ ਕੇ ਦੇਵਾਂਗੇ ਕੁਛ ਹਫ਼ਤਿਆਂ ਦੇ ਵਿੱਚ ਹੀ। ਮੰਨੋ ਤਾਂ ਹੁਣ ਆਪਾਂ ਨੂੰ ਪਤਾ ਹੀ, ਉਹ ਤਾਂ ਸਾਫ਼ ਹੈ।
ਹੁਣ ਇਹ ਨਹੀਂ ਲੱਗਦਾ ਵੀ ਜਿਹੜੀ ਉਹਨਾਂ ਨੇ ਮਾਫੀ ਮੰਗੀ ਹੈ ਬਾਦਲ ਨੇ, ਸੁਖਬੀਰ ਬਾਦਲ ਨੇ, ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਲੱਗਿਆ ਇਹ ਤਨਖਾਹੀਆ ਕਰਾਰ ਦਿੱਤਾ, ਉਹ ਤੋਂ ਬਾਅਦ ਲੱਗਦਾ ਨਹੀਂ ਲੋਕ ਜੁੜਨਗੇ ਉਹਨਾਂ ਨਾਲ?
ਨਹੀਂ ਨਹੀਂ, ਉਹ ਪਤਾ ਕਾਰਨ ਕੀ ਹੈ, ਜਦੋਂ ਇੱਕ ਤੌਰ ਤੇ ਮਾਫੀ ਜਦੋਂ ਸੁਖਬੀਰ ਸਿੰਘ ਬਾਦਲ ਜਾ ਕੇ ਮੰਗਦੇ ਆ, ਤਾਂ ਉਦੋਂ ਸਿੱਖ ਸੰਗਤ ਦੇ ਵਿੱਚ ਇੱਕ ਥੋੜਾ ਜਿਹਾ ਨਾ ਮੰਨ ਕੇ ਚਲੋ ਕੁਐਰੀਫਿਕੇਸ਼ਨ ਗਈ ਸੀ ਇਹ ਵੀ ਯਾਰ ਠੀਕ ਹੈ, ਗਲਤੀਆਂ ਹੋ ਗਈਆਂ, ਚਲੋ ਲਈ ਵੀ ਯਾਰ ਸਿੱਖ ਨਿਮਾਣਾ ਹੋ ਕੇ ਲਈ ਵੀ ਕਈ ਵਾਰੀ ਮਾਫੀ ਮੰਗਦਾ, ਮਹਾਰਾਜ ਬਖਸ਼ਣਹਾਰ ਹੈ, ਲਈ ਵੀ ਗੁਨਾਹ ਤਾਂ ਇਹਨਾਂ ਦਾ ਬਹੁਤ ਵੱਡਾ ਹੈ, ਪਰ ਆਖੋ ਘੱਟੋ ਘੱਟ ਸਿੱਖ ਨੇ ਆ ਕੇ ਮਾਫੀ ਮੰਗੀ, ਉਹਦੀ ਕੋਈ ਸਜ਼ਾ ਲਵਾਈ, ਚਲੋ ਉਹ ਸਿੱਖਾਂ ਦੇ ਹਿਸਾਬ ਨਾਲ ਘੱਟ ਸੀ ਜਾਂ ਵੱਧ ਸੀ, ਉਹ ਵੱਖਰੀ ਵਿਸ਼ਾ ਹੈ, ਪਰ ਉਹ ਹਿਸਾਬ ਨਾਲ ਵੀ ਸਿੱਖਾਂ ਨੂੰ ਇਹ ਸੀ, ਸੰਗਤ ਨੂੰ ਇਹ ਸੀ ਵੀ ਚਲੋ ਉਹਨਾਂ ਨੇ ਮਾਫੀ ਮੰਗੀ। ਪਰ ਉਹ ਹੁਣ ਦੇਖੋ ਗਿੱਦੜਬਾਹੇ ਜਾ ਕੇ ਕਹਿੰਦੇ ਵੀ ਉਹ ਤਾਂ ਸਾਡਾ ਕੋਈ, ਅਸੀਂ ਤਾਂ ਉੱਥੇ ਝੋਲੀ 'ਚ ਪਵਾਇਆ, ਇਹ ਸਾਡਾ ਤਾਂ ਕੋਈ ਇੱਕ ਪਾਸੇ ਆਪਾਂ ਮੰਨ ਜਾਣਾ ਹਨਾ, ਇੱਕ ਪਾਸੇ ਕਹਿਣਾ ਲਈ ਵੀ ਆਪਾਂ ਗੱਲ ਕੀਤੀ ਹੈ, ਹਾਂ ਜਾਂ ਨਾ ਜਵਾਬ ਦੇ ਦੇਣਾ, ਇੱਕ ਪਾਸੇ ਆਪਾਂ ਇਹ ਲਈ ਵੀ ਆਪਾਂ ਉਹ ਗੱਲ ਤੋਂ ਆਪਾਂ ਪਿੱਛੇ ਹਟ ਜਾਣਾ ਹਨਾ। ਇਹ ਗੱਲਾਂ ਬਸ ਇਹ ਸਿਆਸੀ ਲੀਡਰ ਇਹ ਥੋੜਾ ਜਿਹਾ ਵੱਧ ਜਾਣਦੇ ਆ। ਤੇ ਵੈਸੇ ਸਹੀ ਮਾਇਨੇ ਦੇ ਵਿੱਚ ਲਈ ਵੀ ਇਹ ਜਿਹੜੀ ਪਾਰਟੀ ਹੋਂਦ 'ਚ ਆ ਰਹੀ ਹੈ, ਇਹਦੇ ਕੋਈ ਸਿਆਸੀ ਰਾਹ ਨਹੀਂ, ਇਹਦੀ ਇੱਕ ਲੋੜ ਹੈ ਤੇ ਲੋੜ ਮੁਤਾਬਕ ਹੀ ਇਹ ਲੋਕ ਜਿਹੜੇ ਜੁੜ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਤੇ ਬਾਈ ਜੀ ਇੱਥੇ ਬੋਰਡ ਲੈ ਕੇ ਖੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੱਸਾਂ ਜਿਹੜੀਆਂ ਆ ਰਹੀਆਂ ਨੇ, ਆ ਮਾਰੇ ਬੱਸਾਂ ਆ ਰਹੀਆਂ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਬੋਰਡ ਲੈ ਕੇ ਖੜੇ ਨੇ। ਬਾਈ ਜੀ, ਕੀ ਕਹੋਗੇ? ਪੰਥ ਬਚਾਓ, ਪੰਜਾਬ ਬਚਾਓ, ਇਹ ਨਾਰਾ ਰੈਲੀ ਦਾ।
ਹਾਂਜੀ।
ਇਹ ਕਿਉਂ?
ਤੁਹਾਨੂੰ ਪਤਾ ਹੀ ਹੈ ਜੀ, ਪੰਥ ਸਾਡਾ ਗਲੀਆਂ 'ਚ ਰੋਲਤਾ ਤੇ ਜਵਾਨੀ ਸਾਡੀ ਨਸ਼ਿਆਂ 'ਚ ਰੋਲਤੀ, ਤਾਂ ਕਰਕੇ ਸਾਡਾ ਪੰਥ ਬਚਾਓ ਦਾ ਨਾਅਰਾ ਹੈਗਾ, ਠੀਕ ਹੈ ਨਾ ਜੀ? ਕਿਹੜੇ ਕਿ ਥੋੜੇ ਦਿਨ ਪਹਿਲਾਂ ਸਜ਼ਾ ਦਿੱਤੀਆਂ ਗਈਆਂ ਕਿਹੜਿਆਂ ਨੂੰ ਅਕਾਲ ਤਖਤ ਤੋਂ, ਅੱਜ ਉਹ ਕਿਰਾਏ ਦੇ ਭਾੜੇ ਤੇ ਲੈ ਕੇ ਇਕੱਠ ਦਿਖਾ ਰਹੇ ਆ ਵੀ ਇਸ ਰੈਲੀ ਦੇ ਵਿਰੁੱਧ। ਪਹਿਲਾਂ ਉਹਨਾਂ ਨੇ ਕਦੇ ਨਹੀਂ ਕੀਤੀ।
ਉਹ ਤਾਂ ਸਾਡੀ ਪੰਥਕ ਪਾਰਟੀ ਆ ਵੀ ਹੁਣ ਲੀਹ ਤੇ ਹੁਣ ਆਊਗੀ ਹੌਲੀ ਹੌਲੀ ਗੱਡੀ। ਹੁਣ ਉਹਨਾਂ ਲੀਡਰ ਕਹਿ ਰਹੇ ਨੇ ਜਿਹੜੇ ਉਹ ਨੇ।
ਉਹ ਕਹਿ ਰਹੇ ਵਧੀਆ ਗੱਲ ਹੈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਲੀਹ ਤੋਂ ਲਾਹਤੀ ਸੀ। ਜੇ ਬਰਾਬਰ ਧੜਕਣੀ ਉਹ ਤਾਂ ਪਤਾ ਲੱਗਿਆ, ਨਹੀਂ ਤਾਂ ਆਪਦੇ ਘਰੋਂ ਨੂੰ ਭਰਨ ਲੱਗੇ ਹੋਏ ਸੀਗੇ। ਚਾਰ ਬੱਸਾਂ ਮਨਪ੍ਰੀਤ ਬਾਦਲ ਕੋਲੇ ਹੈ ਤੇ ਇਹਨਾਂ ਕੋਲੇ 400 ਹੋ ਗਈ। ਇਹ ਆਪਦਾ ਘਰ ਭਰਨ ਲੱਗੇ ਸੀ ਨਾ। ਇਹ ਦੇਖੋ ਉਹੀ ਘਰ ਦਾ ਪੋਤਾ ਉਹ ਵੀ ਤਾਂ ਕਰਕੇ ਕਿਹੜੇ ਆ, ਇਹ ਆਪਦਾ ਘਰ ਭਰਨ ਲੱਗੇ ਸੀ। ਪੰਥ ਦਾ ਨਹੀਂ ਕੁਛ ਸੋਚਿਆ, ਪੰਥ ਤਾਂ ਗਲੀਆਂ 'ਚ ਰੋਲਤਾ। ਤਾਂ ਕਰਕੇ ਨਾਰਾ ਦੇਣਾ ਜ਼ਰੂਰੀ ਸੀਗਾ ਕੋਈ ਵੀ ਚੀਜ਼ ਨੂੰ ਉਠਾਉਣ ਵਾਸਤੇ ਹੰਗਾਰਾ।
ਪੰਥ ਗਲੀਆਂ 'ਚ ਰੋਲ ਤਾਂ ਫਿਰ ਮਾਫੀ ਤਾਂ ਮੰਗ ਲਈ, ਉੱਥੇ ਤਨਖਾਹੀਆ ਕਰਾ ਦਿੱਤਾ ਜਦੋਂ ਸੇਵਾ ਵੀ ਕੀਤੀ ਆ ਫਿਰ।
ਉਹੀ ਹਰਪ੍ਰੀਤ ਸਿੰਘ ਸਾਹਿਬ ਨਾਲ ਹੁਣ ਕੁੱਤੇ ਖਾਣੀ ਵੀ ਪੂਰੀ ਕਰ ਰਹੇ ਆ, ਪੂਰੀ ਮੁੱਕਰ ਵੀ ਗਏ ਵੀ ਅਸੀਂ ਤਾਂ ਭੁਲੇਖੇ 'ਚ ਹੀ ਮੰਗ ਕੇ ਜੀ ਨਾ। ਇੱਕ ਗੱਲ ਅਸੀਂ ਕਹਿੰਦੇ ਨਾ ਵੀ ਸੁਖਬੀਰ ਚਿੱਟਾ ਕਰਦਾ ਖਾਂਦਾ, ਅੱਜ ਤੁਸੀਂ ਕਹੋ ਸਾਰੀ ਪਬਲਿਕ ਖੜੇ, ਬਾਕੀ ਚਿੱਟਾ ਖਾਂਦਾ ਕਿਹੜਾ ਉਹਦੇ ਅੱਖਾਂ ਮੀਚ ਕੇ ਮੰਨ ਗਿਆ, ਅੱਜ ਮੁੱਕਰੀ ਜਾ ਰਿਹਾ।
ਨਹੀਂ ਬਾਈ, ਪਹਿਲਾਂ ਤਾਂ ਕਹਿੰਦੇ ਵੀ ਫੌੜੀ ਤੇ ਬੈਠਾ ਸੀਗਾ ਨਾ, ਵੀਲ ਚੇਅਰ ਤੇ ਬੈਠਾ ਸੀਗਾ ਉਹ, ਤੇ ਹੁਣ ਉਹਦੀ ਕੁੜੀ ਦਾ ਵਿਆਹ, ਉਹਦਾ ਭੰਗੜੇ ਪਾਉਂਦਾ ਫਿਰਦਾ ਏ।
ਉਹ ਬਾਈ ਜੀ, ਕਦੋਂ ਮੇਰੇ ਕੋਲ ਪੈਸੇ ਹੋਣ ਨਾ ਜੀ, ਲੱਤ ਮਿੰਟ ਹੀ ਟੁੱਟ ਜਾਂਦੀ ਹੈ। ਬਹੁਤੀਆਂ ਆਪਣੀਆਂ ਪਾਰਟੀਆਂ ਉਹ ਹਸਪਤਾਲਾਂ ਜਾਂਦੇ ਨਾ 26 ਦਾ ਪਰਚਾ ਬਣਵਾਉਣ, ਤੇ ਜੇ ਉਹ ਕੋਈ ਡਾਕਟਰ ਮੰਗ ਲੇ ਇੱਕ ਐਕਸਰਾ, ਆਪਾਂ ਤਾਰ ਜਿਹੀ ਧਰ ਕੇ ਲੱਤ ਟੁੱਟ ਜਾਂਦੀ ਹੁੰਦੀ ਆ। ਉਹ ਗੱਲ ਕੋਈ ਨਹੀਂ, ਉਹਦੇ ਵਾਸਤੇ ਖੇਡ ਹੈ, ਪੰਥ ਖੇਡ ਹੈ ਉਹਦੇ ਵਾਸਤੇ, ਤਾਂ ਕਰਕੇ।
ਠੀਕ ਹੈ ਜੀ, ਬਾਕੀ ਬਾਪੂ ਜੀ ਪਹੁੰਚੇ ਨੇ ਇੱਥੇ, ਨਿਹੰਗ ਵੀ ਪਹੁੰਚ ਰਹੇ ਨੇ, ਜਥੇਬੰਦੀਆਂ ਹੋਰ ਵੀ ਆ ਰਹੀਆਂ ਨੇ, ਜਥੇ ਪਹੁੰਚ ਰਹੇ ਨੇ ਵੱਖੋ ਵੱਖਰੇ, ਤੁਸੀਂ ਤਸਵੀਰਾਂ ਦਿਖਾ ਸਕਦੇ ਹੋ। ਤੇ ਬਾਬਾ ਰਾਜਾ ਰਾਜ ਰਾਏ ਪਹੁੰਚੇ ਨੇ ਬਾਬਾ ਜੀ ਤੇ ਨਾਲ ਹੈਗੇ ਨੇ ਬਾਬਾ ਜੀ, ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਹੋਗੇ ਜੀ, ਅੱਜ ਪੰਥਕ ਜਿਹੜੀ ਪੰਥ ਬਚਾਓ ਪੰਥ ਪੰਜਾਬ ਬਚਾਓ ਰੈਲੀ ਹੈ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ?
ਬਹੁਤ ਵਧੀਆ। ਦੇਖੋ, ਚਾਹੀਦਾ ਜਾਨੂੰ ਇੱਕ ਜਿਹੜਾ ਪਲੇਟਫਾਰਮ ਚਾਹੀਦਾ ਸੀ ਪੰਜਾਬ ਦੇ ਨੌਜਵਾਨੀ ਨੂੰ, ਉਹ ਅੱਜ ਬਣ ਰਿਹਾ। ਤੇ ਸਾਰੇ ਨੌਜਵਾਨ, ਸਾਰੀਆਂ ਸੰਗਤਾਂ ਪੰਜਾਬ ਦੀਆਂ, ਮੈਂ ਸਭ ਨੂੰ ਬੇਨਤੀ ਕਰੂੰਗਾ, ਆਓ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ। ਹਮ ਰਾਖਤ ਪਾਤਸ਼ਾਹੀ ਦਾਵਾ, ਅਸੀਂ ਰਾਜ ਕਰਨ ਵਾਲੇ ਹਾਂ ਤੇ ਰਾਜ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਵੀ ਬਣਨਗੀਆਂ, ਪੰਥਕ ਸਰਕਾਰ, ਨਿਰੋਲ ਪੰਥਕ ਸਰਕਾਰ ਬਣੂਗੀ। ਨੌਜਵਾਨ ਨੇ ਜਿਹੜੇ ਉਹ ਸਾਡਾ ਸਾਥ ਦੇਣ। ਮੈਂ ਤਾਂ ਐਮਐਲਏ ਬਣਨਾ ਨਹੀਂ, ਮੈਂ ਮੁੱਖ ਮੰਤਰੀ ਨਹੀਂ ਬਣਨਾ, ਮੈਂ ਐਮਪੀ ਨਹੀਂ ਬਣਨਾ, ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ ਬਣਨਾ। ਅਸੀਂ ਸੱਚ ਦਾ ਪ੍ਰਚਾਰ ਕਰਾਂਗੇ। ਤੇ ਹੁਣ ਤੱਕ ਪੰਜਾਬ ਨੂੰ, ਜਿਹੜੇ ਨੌਜਵਾਨਾਂ ਨੂੰ ਸਾਨੂੰ ਸਾਰੀਆਂ ਪਾਰਟੀਆਂ ਨੇ ਜਿਹੜਾ ਕੱਖੋਂ ਹੌਲੇ ਕਰਕੇ ਰੱਖਤਾ, ਕਿਸੇ ਨੇ ਵੀ ਪੂਰ ਨਹੀਂ ਚਾੜਿਆ, ਸਾਰਿਆਂ ਨੇ ਧੋਖੇ ਕਰੇ ਨੇ, ਚਾਹੇ ਕਾਂਗਰਸ ਆ, ਚਾਹੇ ਉਹ ਬਾਦਲ ਕਾ ਲਾਣਾ, ਚਾਹੇ ਆਪ ਵਾਲੇ ਨੇ, ਚਾਹੇ ਉਹ ਆਪਣੇ ਭਾਜਪਾ ਵਾਲੇ ਨੇ, ਸਾਰਿਆਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ, ਪੰਜਾਬ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਤੇ ਅੱਜ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋ ਜਾਣ ਰਿਹਾ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜਿਹੜਾ ਪੰਜਾਬ ਦੀ ਗੱਲ ਕਰੂਗਾ, ਪੰਥ ਬਚਾਉਣ ਦੀ ਗੱਲ ਕਰੂਗਾ, ਕਿਸਾਨੀ ਜਵਾਨੀ ਦੀ ਗੱਲ ਕਰੂਗਾ, ਮਜ਼ਦੂਰਾਂ ਦੀ ਗੱਲ ਕਰੂਗਾ, ਅਸੀਂ ਹਮੇਸ਼ਾ ਉਹਦੇ ਨਾਲ ਡਟ ਕੇ ਖੜੇ ਆ। ਜਿੰਨਾ ਚਿਰ ਇਹ ਪੰਜਾਬ ਦੀ ਤਰਜਮਾਨੀ ਕਰਦੇ ਰਹਿਣਗੇ, ਅਸੀਂ ਨਾਲ ਆ।
ਕੀ ਲੱਗਦਾ, ਇੱਕ ਪਾਸੇ ਤਾਂ ਬਾਦਲ ਪਰਿਵਾਰ ਦੀ ਰੈਲੀ ਆ, ਉਹ ਵੀ ਆਪਣੀ ਪੰਥਕ ਪਾਰਟੀ ਮੰਨਦੇ ਨੇ, ਤੇ ਆਹ ਪੰਥਕ ਪਾਰਟੀ ਬਣ ਰਹੀ ਹੈ, ਪਰ ਉਹ ਤਾਂ ਆਪਣੇ ਆਪ ਨੂੰ ਮੰਨ ਰਹੇ ਨੇ ਪੰਥਕ ਪਾਰਟੀ। ਕਿਹਨੂੰ ਮੰਨੀ ਅਸੀਂ ਪੰਥਕ ਪਾਰਟੀ?
ਉਹ ਮੰਨੀ ਜਾਣ, ਉਹਨਾਂ ਨੂੰ ਕੌਣ ਮੰਨਦਾ? ਉਹ ਤਾਂ ਹੁਣ ਪੰਜਾਂ ਦਾ ਨਾ ਪੰਜਾਂ 'ਚ, ਉਹ ਤਾਂ ਕੱਖ ਵੀ ਨਹੀਂ ਹੈਗਾ ਹੁਣ ਉਹਨਾਂ ਦੇ ਪੱਲੇ ਥੱਲੇ ਕੱਖ ਨਹੀਂ ਹੈਗਾ। ਉਹ ਪੰਥ ਤੋਂ ਭਗੌੜੇ ਨੇ। ਪੰਜਾਬ ਇਹਨਾਂ ਨੂੰ, ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਭ੍ਰਿਸ਼ਟਤਾ, ਗੁਰੂ ਸਾਹਿਬ ਦੇ ਉਹ ਨਕਾਰੇ ਹੋਏ ਬੰਦੇ ਨੇ। ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਾਈਆਂ ਨੇ, ਉਹਨਾਂ ਨੇ ਬਹੁਤ ਵੱਡੇ ਘਾਣ ਕੀਤਾ ਸਿੱਖੀ ਦਾ, ਸਿੱਖ ਦੀ ਪੰਥ ਦੀ ਪਿੱਠ ਦੇ ਵਿੱਚ, ਪੰਜਾਬ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਹਮੇਸ਼ਾ ਉਹਨਾਂ ਨੇ ਘਾਣ ਹੀ ਕੀਤਾ ਤੇ ਉਹ ਹੁਣ ਮੁੜ ਕਦੇ ਨਹੀਂ ਆਉਣਗੇ, ਨਾ ਲੋਕ ਉਹਨਾਂ ਨੂੰ ਮੂੰਹ ਲਾਉਣਗੇ। ਹੁਣ ਤਾਂ ਨਵੀਂ ਦੇਖੋ, ਨਵੀਂ ਪਾਰਟੀ ਆ, ਇਹਦੇ ਨਾਲ ਸੰਗਤਾਂ ਨੂੰ ਜੁੜਨਾ ਚਾਹੀਦਾ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਪਾਰਟੀ ਦਾ ਕੀ ਨਾਮ ਰੱਖਿਆ ਜਾਵੇਗਾ ਜੀ?
ਇਹ ਤਾਂ ਹੁਣ ਅੱਜ ਅਨਾਉਂਸ ਕਰਨਗੇ ਵੀ ਕੀ ਰੱਖਦੇ ਨੇ, ਅਸੀਂ ਨਾਲ ਆ।
ਵੈਸੇ ਇਹ ਕਹਿੰਦੇ ਸੀਗੇ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਰੱਖਣਾ ਨਾਮ।
ਚਲੋ ਜੋ ਵੀ ਕਰਨਗੇ ਅਸੀਂ ਨਾਲ ਆ।
ਤੇ ਉਹ ਕੀ ਕਹੋਗੇ, ਅਮਰਪਾਲ ਤੇ NSA ਲੱਗੀ ਹੈ ਤੇ ਹੁਣ UAP ਲਗਾਤੀ।
ਦੇਖੋ, ਸਰਕਾਰਾਂ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਇਹਨਾਂ ਨੇ ਹਮੇਸ਼ਾ ਹੀ ਸਾਨੂੰ ਜਿਹੜਾ ਹੈਗਾ ਉਹ ਪੰਜਾਬ ਨੂੰ ਮਾਰਿਆ ਹੀ ਆ। ਤੇ ਮੈਂ ਪੁੱਛਦਾ, NSA ਹੁਣ ਉਹਨਾਂ ਜਿਹੜੀ 2 ਸਾਲ ਦੀ ਹੁੰਦੀ ਆ ਪੰਜਾਬ, ਉਹ ਹੁਣ ਖਤਮ ਹੋ ਗਈ, ਉਹ ਲੱਗਣੀ ਨਹੀਂ ਸੀ। ਹੁਣ ਇਹਨੇ UAPA ਲਾਤਾ। ਕੋਈ ਬਹਾਨੇ ਕੱਢ ਕੱਢ ਕੇ ਲਾਉਂਦੇ ਰਹਿੰਦੇ ਨੇ, ਇਹਨਾਂ ਨੇ ਲਾਉਣੀ ਲਾਈ ਜਾਣਾ, ਕੋਈ ਗੱਲ ਨਹੀਂ, ਸਾਡਾ ਕੰਮ ਆ, ਅਸੀਂ ਆਪ ਹੀ ਬਾਹਰ ਲਿਆਵਾਂਗੇ। ਭਾਈ ਜਗਤਾਰ ਸਿੰਘ ਹਵਾਰਾ ਸਣੇ ਅਸੀਂ ਸਾਰਿਆਂ ਨੂੰ ਬਾਹਰ ਹੀ ਲੈ ਕੇ ਆਵਾਂਗੇ, ਲੋਕ ਸਾਥ ਦੇਣ ਜੀ।
ਲੱਗਦਾ ਵੀ 27 ਦੇ ਵਿੱਚ ਪਾਰਟੀ ਕਾਮਯਾਬ ਹੋਊਗੀ, ਖਾਲਸਾ ਰਾਜ ਆਵੇਗਾ? ਕੀ ਲੱਗਦਾ ਵੀ ਹੋਰ ਪਾਰਟੀ ਵੀ ਖੜੀਆਂ ਨੇ, ਕਾਂਗਰਸ ਆ, ਅਕਾਲੀ ਦਲ ਵੀ?
ਸਾਰਾ ਕੁਝ ਦੇਖ ਲਿਆ ਲੋਕਾਂ ਨੇ, ਹੁਣ ਇਹਨਾਂ ਨੂੰ ਵੀ ਦੇਖਣਗੇ ਨਾ, ਹੁਣ ਇਹਨਾਂ ਨੂੰ ਲਿਆਉਣਗੇ, ਸਾਰਿਆਂ ਨੇ ਦੇਖ ਰੱਖਿਆ।
ਤੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਹੋਣਗੇ, ਜਿਵੇਂ ਹੁਣ ਅਲੱਗ-ਅਲੱਗ ਰੈਲੀਆਂ, ਜਿਵੇਂ ਸਿਮਰਨਜੀਤ ਸਿੰਘ ਮਾਨ ਵੀ ਰੈਲੀ ਕਰ ਰਹੇ ਨੇ, ਉਹ ਇਕੱਠੇ ਨਾਲ ਆਉਣਗੇ ਫਿਰ?
ਅਸੀਂ ਸਾਰਿਆਂ ਨੂੰ ਕਹਾਂਗੇ ਵੀ ਇਕੱਠੇ ਹੋਵੋ, ਪੰਥ ਦੀ ਏਕਤਾ ਚਾਹੀਦਾ ਸਾਨੂੰ।
ਮਤਲਬ
ਹੋਊਗਾ, ਹੋਊਗਾ, ਸਾਰਾ ਕੁਝ ਹੋਊਗਾ, ਸਮੇਂ ਦੇ ਨਾਲ ਸਾਰਾ ਕੁਝ ਹੋਊਗਾ।
ਠੀਕ ਹੈ, ਇਹ ਸਨ ਸਾਡੇ ਨਾਲ ਬਾਬਾ ਰਾਜਾ ਰਾਜ ਰਾਜ ਸਿੰਘ ਜੀ ਤੇ ਗੱਲਬਾਤ ਕੀਤੀ ਹੈ, ਕਹਿੰਦੇ ਖਾਲਸਾ ਰਾਜ ਲੈ ਕੇ ਆਵਾਂਗੇ। ਤੁਸੀਂ ਪਿੱਛੇ ਵੀ ਜਿਹੜਾ ਇਕੱਠ ਦੇਖ ਸਕਦੇ ਹੋ, ਪੰਥਕ ਰੈਲੀ ਹੈ ਜਿਹੜੀ ਪੰਥ ਬਚਾਓ ਪੰਜਾਬ ਬਚਾਓ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਜਿਹੜਾ ਰਸਮੀ ਐਲਾਨ ਕਰਨਗੇ, ਰਸਮੀ ਐਲਾਨ ਵੀ ਕੀਤਾ ਜਾਵੇਗਾ। ਅੱਜ ਜਿਹੜਾ ਪਾਰਟੀ ਦਾ ਨਾਮ, ਜਿਹੜਾ ਪਾਰਟੀ ਦੇ ਨਾਮ ਦਾ ਐਲਾਨ ਜਿਹੜਾ ਕੀਤਾ ਜਾਵੇਗਾ। ਤੁਸੀਂ ਇਕੱਠ ਵੀ ਦੇਖ ਸਕਦੇ ਹੋ, ਪਿੱਛੇ ਮੇਰੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਇਕੱਠ ਹੈ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ, ਜੋ ਰੈਲੀ ਅੱਜ ਮੁਕਤਸਰ ਸਾਹਿਬ ਹੋ ਰਹੀ ਹੈ।